ਜਿੱਦਾਂ ਕਿ ਅਸੀਂ ਪੋਸਟ ਪਾਈ ਸੀ ਕਿ ਅਸੀਂ ਅੱਜ ਤੋਂ horror content ਲੈ ਕੇ ਆਵਾਂਗੇ, ਇਸੇ ਤਰ੍ਹਾਂ ਹੀ ਸਾਨੂੰ ਕੁਝ ਤਿੰਨ ਚਾਰ ਸਟੋਰੀਆਂ ਮਿਲੀਆਂ ਹਨ, ਜਿਸ ਵਿੱਚੋਂ ਸਾਨੂੰ ਜੋ ਸਭ ਤੋਂ ਵਧੀਆ ਲੱਗੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਹੇ ਹਾਂ। ਇਹ ਘਟਨਾ ਮੈਨੂੰ ਮੇਰੇ ਦੋਸਤ ਅਮਨ ਨੇ ਦੱਸੀ ਹੈ, ਜੋ ਕਿ ਦਿੱਲੀ ਵਿੱਚ ਰਹਿੰਦਾ ਹੈ। ਦਿੱਲੀ ਵਿੱਚ ਅਮਨ ਦੇ ਨਾਲ ਉਸਦੇ ਮਾਤਾ ਪਿਤਾ ਅਤੇ ਇੱਕ ਵੱਡਾ ਭਰਾ ਰਹਿੰਦਾ ਹੈ। ਉਹ ਬਹੁਤ ਖੁਸ਼ਹਾਲ ਪਰਿਵਾਰ ਸੀ, ਆਰਾਮ ਨਾਲ ਸਾਰੀ ਜ਼ਿੰਦਗੀ ਚੱਲ ਰਹੀ ਸੀ। ਉਹਨਾਂ ਨੇ ਨਵਾਂ ਨਵਾਂ ਘਰ ਬਣਾਇਆ ਅਤੇ ਇੱਕ ਨਵੀਂ ਗੱਡੀ ਵੀ ਬਣਾਈ ਸੀ। ਪਰ ਇੱਕ ਦਿਨ ਅਚਾਨਕ ਹੀ ਉਹਨਾਂ ਦਾ ਕੁੱਤਾ ਗੁੰਮ ਜਾਂਦਾ ਹੈ। ਉਹ ਕੁੱਤੇ ਨੂੰ ਲੱਭਣ ਲਈ ਹਰ ਪਾਸੇ ਲੱਭਦੇ ਨੇ, ਪਰ ਨਹੀਂ ਮਿਲਦਾ। ਅਗਲੇ ਦਿਨ ਸਵੇਰੇ ਜਦੋਂ ਉਹ ਉੱਠਦੇ ਨੇ ਤਾਂ ਦੇਖਦੇ ਆ ਕਿ ਕੁੱਤੇ ਦੀ ਲਾਸ਼ ਉਹਨਾਂ ਦੇ ਘਰ ਮੂਹਰੇ ਪਈ ਹੈ, ਜਿਸ ਦਾ ਧੜ ਸਰੀਰ ਨਾਲੋਂ ਅਲੱਗ ਕਰ ਦਿੱਤਾ ਗਿਆ ਹੈ। ਉਸ ਤੋਂ ਬਾਅਦ ਉਹਨਾਂ ਨਾਲ ਕਈ ਸਾਰੀਆਂ ਘਟਨਾਵਾਂ ਵਾਪਰਨ ਲੱਗ ਜਾਂਦੀਆਂ ਹਨ। ਖੁਸ਼ਹਾਲੀ ਭਰਿਆ ਜੀਵਨ ਜਿੱਦਾਂ ਖਤਮ ਹੀ ਹੋ ਚੁੱਕਿਆ ਸੀ। ਉਹਨਾਂ ਦੇ ਪਿਤਾ ਦੀ ਹਲਵਾਈ ਦੀ ਦੁਕਾਨ ਸੀ, ਜੋ ਕਿ ਕੰਮ ਠੱਪ ਹੋ ਰਿਹਾ ਸੀ। ਹੌਲੀ ਹੌਲੀ ਗਾਹਕ ਆਉਣੇ ਘੱਟ ਹੋ ਰਹੇ ਸੀ। ਉਹਦਾ ਡੈਡੀ ਅਤੇ ਉਹਦਾ ਭਰਾ ਦੋਵੇਂ ਦਾਰੂ ਪੀਣ ਲੱਗ ਗਏ ਸੀ। ਅਮਨ ਦਾ ਵੀ ਐਕਸੀਡੈਂਟ ਹੋ ਗਿਆ ਸੀ ਅਤੇ ਕਾਰ ਪੂਰੀ ਖਤਮ ਹੋ ਚੁੱਕੀ ਸੀ। ਇੱਦਾਂ ਹੀ ਹੌਲੀ ਹੌਲੀ ਉਹਨਾਂ ਦੇ ਹਾਲਾਤ ਬਦ ਤੋਂ ਬਦਤਰ ਹੁੰਦੇ ਗਏ। ਤਾਂ ਉਹਨਾਂ ਦੇ ਗੁਆਂਢੀ ਨੇ ਸਲਾਹ ਦਿੱਤੀ ਕਿ ਤੁਸੀਂ ਜਿਹੜੇ ਬਾਬੇ ਕੋਲ ਅਸੀਂ ਜਾਂਦੇ ਹਾਂ, ਉਹਦੇ ਕੋਲ ਜਾ ਕੇ ਆਓ ਇੱਕ ਵਾਰ। ਅਤੇ ਉਸੀ ਰਾਤ ਨੂੰ ਉਹਨਾਂ ਦੇ ਗੁਆਂਢੀ ਨੂੰ ਵੀ ਸੁਪਨਾ ਆਉਂਦਾ ਹੈ ਕਿ ਕੋਈ ਉਹਨੂੰ ਪਰਛਾਈ ਦਿਖਦੀ ਹੈ ਸੁਪਨੇ ਵਿੱਚ, ਜਿਹੜੀ ਕਿ ਉਸਨੂੰ ਕਹਿ ਰਹੀ ਹੁੰਦੀ ਹੈ, ਤੂੰ ਅਮਨ ਨੂੰ ਕਿਤੇ ਨਹੀਂ ਲੈ ਕੇ ਜਾਣਾ, ਅਮਨ ਨੂੰ ਕਿਤੇ ਨਹੀਂ ਲੈ ਕੇ ਜਾਣਾ। ਪਰ ਅਗਲੇ ਦਿਨ ਹੀ ਸਵੇਰੇ ਉਹ ਉਹਨਾਂ ਸਾਧੂ ਸੰਤਾਂ ਕੋਲ ਚਲੇ ਜਾਂਦੇ ਨੇ। ਉੱਥੇ ਜਾ ਕੇ ਉਹ ਸਾਰੀ ਗੱਲ ਦੱਸਦੇ ਨੇ। ਜਦੋਂ ਹੀ ਉਹ ਆਪਣੀ ਕਿਰਿਆ ਸ਼ੁਰੂ ਕਰਨ ਲੱਗਦੇ ਨੇ ਤਾਂ ਅਮਨ ਬੋਲਣ ਲੱਗ ਜਾਂਦਾ ਹੈ, ਮੈਂ ਤੈਨੂੰ ਕਿਹਾ ਸੀ ਕਿ ਤੂੰ ਨਹੀਂ ਲੈ ਕੇ ਜਾਣਾ ਕਿਤੇ, ਹੁਣ ਤੂੰ ਵੀ ਬਰਬਾਦ ਹੋਵੇਂਗਾ। ਇੱਦਾਂ ਹੀ ਦੋ ਤਿੰਨ ਵਾਰੀ ਉਹ ਕਹਿੰਦਾ ਹੈ। ਤਾਂ ਜੋ ਉੱਥੇ ਸਾਧੂ ਮਹਾਰਾਜ ਬੈਠੇ ਹੁੰਦੇ ਹਨ, ਉਹ ਉਹਦੇ ਅਮਨ ਦੇ ਮੱਥੇ 'ਤੇ ਰਾਖ ਮਲ ਦਿੰਦੇ ਆ, ਜਿਸ ਨਾਲ ਉਹ ਸ਼ਾਂਤ ਹੋ ਜਾਂਦੇ ਅਤੇ ਸਭ ਨੂੰ ਇੱਕ ਇੱਕ ਧਾਗਾ ਦੇ ਦਿੰਦੇ ਆ। ਇਹ ਗੱਲ ਅਮਨ ਨੂੰ ਬਾਅਦ 'ਚ ਦੱਸੀ ਗਈ, ਤੂੰ ਕਿ ਇਸ ਤਰ੍ਹਾਂ ਬੋਲਿਆ ਸੀ। ਹੌਲੀ ਹੌਲੀ ਉਹ ਕਹਿੰਦੇ ਆ ਕਿ ਸਾਨੂੰ ਮਹੀਨੇ ਦਾ ਸਮਾਂ ਦਿਓ, ਅਸੀਂ ਆਪੇ ਸਭ ਕੁਝ ਠੀਕ ਕਰ ਦੇਵਾਂਗੇ। ਅਤੇ ਉਹਨਾਂ ਨੇ ਅਮਨ ਨੂੰ ਇਹ ਵੀ ਦੱਸਿਆ ਕਿ ਇਸ ਵਿੱਚ ਇੱਕ ਜਿੰਨ ਆਇਆ ਹੋਇਆ ਹੈ, ਕਿਸੇ ਨੇ ਵਸ਼ੀਕਰਨ ਕੀਤਾ ਹੋਇਆ ਹੈ, ਘਰ ਨੂੰ ਬੰਨ੍ਹਿਆ ਹੋਇਆ ਹੈ।
ਅਤੇ ਇਸ ਤੋਂ ਬਾਅਦ ਉਹ ਜਦ ਘਰੇ ਆ ਜਾਂਦੇ ਹਨ, ਸਾਰਿਆਂ ਦੇ ਗਲ ਵਿੱਚ ਤਵੀਤ ਹੁੰਦੇ ਹਨ। ਮਹੀਨੇ ਬਾਅਦ ਜਦੋਂ ਸਾਧੂ ਸੰਤ ਮਹਾਰਾਜ ਆਪਣੀ ਸਾਰੀ ਕਿਰਿਆ ਕਰਕੇ ਉਹਨਾਂ ਦੇ ਘਰ ਆਉਂਦੇ ਹਨ ਅਤੇ ਉਹ ਇੱਕ ਗੋਲਕ ਧਾਰੇ ਦੇ ਵਿੱਚ ਲਕੀਰ ਬਣਾ ਕੇ ਅਮਨ ਨੂੰ ਵਿੱਚ ਬਿਠਾ ਲੈਂਦੇ ਨੇ ਅਤੇ ਅਮਨ ਸ਼ਾਂਤ ਹੁੰਦਾ ਹੈ ਉਸ ਟਾਈਮ ਤਾਂ, ਪਰ ਜਦੋਂ ਹੀ ਸਾਧੂ ਮਹਾਰਾਜ ਕੁਝ ਮੰਤਰ ਪੜ੍ਹਨ ਲੱਗਦੇ ਨੇ ਤਾਂ ਉਹ ਚੀਕਣ ਲੱਗ ਜਾਂਦਾ ਹੈ। ਉਸ ਵਿੱਚ ਅਮਨ ਨੂੰ ਹੀ ਦਿਖ ਰਿਹਾ ਹੁੰਦਾ ਹੈ ਕਿ ਉਸ ਵਿੱਚੋਂ ਕੋਈ ਚੀਜ਼ ਨਿਕਲ ਰਹੀ ਹੈ, ਜਿਸ ਨੂੰ ਹੋਰ ਤਿੰਨ ਚਾਰ ਚੀਜ਼ਾਂ ਫੜ ਕੇ ਲੈ ਕੇ ਜਾ ਰਹੀਆਂ ਨੇ ਅਤੇ ਇਸੇ ਤਰ੍ਹਾਂ ਹੀ ਕਰਕੇ ਉਹਨਾਂ ਆਪਸ ਵਿੱਚ ਲੜਾਈ ਹੁੰਦੀ ਹੈ ਅਤੇ ਹੌਲੀ ਹੌਲੀ ਜਿੰਨ ਨੂੰ ਅਮਨ ਵਿੱਚੋਂ ਬਾਹਰ ਕੱਢ ਲਿਆ ਜਾਂਦਾ ਹੈ। ਫਿਰ ਸੰਤ ਦੱਸਦੇ ਹਨ ਕਿ ਜੋ ਉਹਨਾਂ ਨੇ ਆਪਦੇ ਵੱਸ ਵਿੱਚ ਕੀਤਾ ਸੀ, ਉਹਨਾਂ ਚੀਜ਼ਾਂ ਦੀ ਮਦਦ ਨਾਲ ਹੀ ਜਿੰਨ ਨੂੰ ਉਸ ਵਿੱਚੋਂ ਕੱਢਿਆ ਗਿਆ ਹੈ, ਪਰ ਉਸ ਦਾ ਤਵੀਤ ਹਜੇ ਵੀ ਗਲ ਵਿੱਚ ਪਾਇਆ ਹੋਇਆ ਹੈ। ਇਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦਾ ਕੰਮ ਫਿਰ ਤੋਂ ਠੀਕ ਹੁੰਦਾ ਰਿਹਾ। ਹੁਣ ਉਹ ਖੁਸ਼ਹਾਲ ਪਰਿਵਾਰ ਹੈ ਅਤੇ ਸਭ ਕੁਝ ਵਧੀਆ ਚੱਲ ਰਿਹਾ ਹੈ। ਚੀਜ਼ਾਂ ਦੀ ਮਦਦ ਨਾਲ ਹੀ ਜਿੰਨ ਨੂੰ ਉਸ ਵਿੱਚੋਂ ਕੱਢਿਆ ਗਿਆ ਹੈ, ਪਰ ਉਸ ਦਾ ਤਵੀਤ ਹਜੇ ਵੀ ਗਲ ਵਿੱਚ ਪਾਇਆ ਹੋਇਆ ਹੈ।
ਪੂਰੀ ਵੀਡੀਓ ਦੇਖਣ ਲਈ ਧੰਨਵਾਦ। ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਜ਼ਰੂਰ ਕਰਿਓ ਤਾਂ ਜੋ ਅਸੀਂ ਅਜਿਹੀਆਂ ਹੋਰ ਵੀਡੀਓ ਬਣਾ ਸਕੀਏ।
ਇਸ ਤੋਂ ਬਾਅਦ ਹੌਲੀ ਹੌਲੀ ਉਹਨਾਂ ਦਾ ਕੰਮ।
Thank you.